ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਕੁਦਰਤ ਨੇ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਪਣਾ ਕਹਿਰ ਬਰਪਾਇਆ ਹੋਇਆ ਹੈ। ਹਰ ਇਲਾਕੇ ਦੇ ਵਿੱਚ ਕਰੀਬ-ਕਰੀਬ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਪੰਜਾਬ ਵੀ ਇਸ ਤੋਂ ਅਛੂਤਾ ਨਹੀਂ ਹੈ। ਪੰਜਾਬ ਤਾਂ ਪੰਜਾਬ ਹੀ, ਪੰਜਾਬ ਦੇ ਆਲੇ ਦੁਆਲੇ ਦੇ ਸੂਬੇ ਵੀ ਇਸ ਸਮੇਂ ਕੁਦਰਤ ਦੀ ਮਾਰ ਹੇਠ ਨੇ, ਪਰ ਪੰਜਾਬ ਦੇ ਕਈ ਇਲਾਕੇ ਅਜਿਹੇ ਨੇ ਜਿੱਥੇ ਇਸ ਸਮੇਂ ਕਿਸ਼ਤੀਆਂ ਚੱਲ ਰਹੀਆਂ ਨੇ। ਜੀ ਹਾਂ, Sultanpur Lodhi ਹੋਵੇ, ਇਸ ਇਲਾਕੇ ਦੇ ਵਿੱਚ ਤਾਂ ਲੋਕ ਹੁਣ ਆਪੋ ਆਪਣੇ ਘਰਾਂ ਚੋਂ ਨਿਕਲ ਚੁੱਕੇ ਨੇ, ਕਿਸ਼ਤੀਆਂ ਹਰ ਪਾਸੇ ਚੱਲ ਰਹੀਆਂ ਨੇ। ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਤੁਹਾਨੂੰ ਲੱਗੇਗਾ ਕਿ ਲੋਕਾਂ ਦਾ ਕੀ ਬਣ ਰਿਹਾ ਹੋਵੇਗਾ, ਪਸ਼ੂਆਂ ਦਾ ਕੀ ਬਣ ਰਿਹਾ ਹੋਵੇਗਾ ਤੇ ਉਹਨਾਂ ਲੋਕਾਂ ਦਾ ਕੀ ਬਣ ਰਿਹਾ ਹੋਵੇਗਾ ਜੋ ਲੋਕ ਐਮਰਜੈਂਸੀ ਦੇ ਵਿੱਚ ਨੇ ਜਾਂ ਇੱਧਰ ਉੱਧਰ ਜਾਣ ਤੋਂ ਵਾਂਝੇ ਨੇ। ਕਪੂਰਥਲਾ ਦੇ ਇਲਾਕੇ ਦੇ ਵਿੱਚ, Sultanpur Lodhi ਦੇ ਇਲਾਕੇ ਦੇ ਵਿੱਚ ਦਰਜਨਾਂ ਪਿੰਡਾਂ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਇਸ ਸਮੇਂ ਉੱਥੇ ਰੈਸਕਿਊ ਆਪਰੇਸ਼ਨ ਚਲਾਉਣ ਦੀ ਲੋੜ ਪੈ ਗਈ ਹੈ। ਤਸਵੀਰਾਂ ਤਾਂ ਅਸੀਂ ਤੁਹਾਨੂੰ ਦਿਖਾਈਏ, ਡਰੋਨ ਰਾਹੀਂ ਤਸਵੀਰਾਂ ਸਾਡੇ ਤੱਕ ਪਹੁੰਚੀਆਂ ਨੇ। ਉਸ ਤੋਂ ਇਲਾਵਾ ਸਾਡੇ ਪੱਤਰਕਾਰ ਗਰਾਊਂਡ ਜ਼ੀਰੋ ਤੇ ਉੱਥੋਂ ਲਗਾਤਾਰ ਰਿਪੋਰਟ ਕਰ ਰਹੇ ਨੇ, ਉਹਨਾਂ ਨੂੰ ਵੀ ਦਿਖਾਵਾਂਗੇ। ਪਰ ਤਸਵੀਰ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ Sultanpur Lodhi ਦੀ ਦਿਖਾ ਰਹੇ ਹਾਂ। Sultanpur Lodhi ਦੇ ਵਿੱਚ ਜਿੱਥੇ ਜਿੱਥੇ ਵੀ ਤੁਹਾਡੀ ਨਜ਼ਰ ਜਾ ਰਹੀ ਹੋਏਗੀ, ਉੱਥੇ ਤੱਕ ਪਾਣੀ ਦਾ ਕਹਿਰ ਬਰਪਾਇਆ ਹੋਇਆ ਹੈ। ਇਸ ਸਮੇਂ ਬਿਆਸ ਦਰਿਆ ਨੇ ਭਿਆਨਕ ਰੂਪ ਇਸ ਸਮੇਂ ਅਖਤਿਆਰ ਕੀਤਾ ਹੋਇਆ ਹੈ, ਕਿਉਂਕਿ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਿਆ। ਉਸ ਤੋਂ ਬਾਅਦ ਕਪੂਰਥਲਾ ਹੋਵੇ ਅਤੇ ਇਸ ਦੇ ਆਲੇ ਦੁਆਲੇ ਦੇ ਇਲਾਕੇ ਹੋਣ, ਇਸ ਸਮੇਂ ਜਲ ਥਲ ਹੋਇਆ ਪਿਆ ਤੇ ਸਭ ਤੋਂ ਜ਼ਿਆਦਾ ਮਾਰ ਪੈ ਰਹੀ ਹੈ ਇੱਥੇ ਰੁਕ ਰੁਕ ਕੇ ਪੈ ਰਹੀ ਬਰਸਾਤ ਦੇ ਕਾਰਨ। ਜੀ ਹਾਂ, ਬਰਸਾਤ ਕੁਝ ਦੇਰ ਰੁਕਦੀ ਹੈ ਤਾਂ ਲੋਕਾਂ ਨੂੰ ਥੋੜੀ ਰਾਹਤ ਮਹਿਸੂਸ ਹੁੰਦੀ ਹੈ, ਪਰ ਉਸ ਤੋਂ ਬਾਅਦ ਜਿਵੇਂ ਹੀ ਬਰਸਾਤ ਸ਼ੁਰੂ ਹੁੰਦੀ ਹੈ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਆਰਜੀ ਪੁਲ ਬਣਾਏ ਗਏ ਨੇ ਖੇਤਾਂ ਨੂੰ ਬਚਾਉਣ ਦੇ ਲਈ, ਪਿੰਡਾਂ ਨੂੰ ਬਚਾਉਣ ਲਈ, ਉਹਨਾਂ ਨੂੰ ਦੇਖ ਕੇ ਲੱਗਦਾ ਕਿ ਉਹ ਕਿਸੇ ਵੇਲੇ ਵੀ ਟੁੱਟ ਜਾਣਗੇ, ਕਿਉਂਕਿ ਤੁਸੀਂ ਦੇਖ ਰਹੇ ਹੋ ਜੋ ਪਾਣੀ ਦਾ ਪੱਧਰ ਉਹ ਬੇਹੱਦ ਉੱਪਰ ਹੈ। ਡੇਢ ਦੋ ਫੁੱਟ ਸਿਰਫ ਪਾਣੀ ਦਾ ਪੱਧਰ ਹੇਠਾਂ ਹੈ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਖਦਸ਼ਾ ਜਤਾਇਆ ਜਾ ਰਿਹਾ ਕਿ ਇਸ ਇਲਾਕੇ ਦੇ ਵਿੱਚ ਕਿਸੇ ਵੇਲੇ ਵੀ ਇਹ ਜੋ ਆਰਜੀ ਬੰਨ ਨੇ ਇਹ ਟੁੱਟ ਸਕਦੇ ਨੇ। Sultanpur Lodhi ਦੇ ਕਈ ਇਲਾਕੇ, ਜਿਵੇਂ mand ਇਲਾਕਾ ਹੋਵੇ ਜਾਂ ਉਸ ਤੋਂ ਇਲਾਵਾ rampurgora ਹੋਵੇ, ਇਸ ਦੇ ਆਲੇ ਦੁਆਲੇ ਦੇ ਵਿੱਚ ਜੋ ਵੀ ਪਿੰਡ ਨੇ ਇਸ ਸਮੇਂ ਹੜ੍ਹ ਦੇ ਪਾਣੀ ਦੇ ਮਾਰ ਹੇਠ ਆਏ ਪਏ ਨੇ। ਜੋ ਰੈਸਕਿਊ ਆਪਰੇਸ਼ਨ ਚਾਹੇ ਸੰਸਥਾਵਾਂ ਹੋਣ ਜਾਂ ਪ੍ਰਸ਼ਾਸਨ ਹੋਵੇ, ਲਗਾਤਾਰ ਰੈਸਕਿਊ ਆਪਰੇਸ਼ਨ ਚਲਾ ਰਹੇ। ਇਹ ਤੁਸੀਂ ਇਲਾਕੇ ਦੇਖ ਰਹੇ ਹੋ ਰਾਮਪੁਰ ਗੋਰਾ ਦੇ, Sultanpur Lodhi ਦੇ ਵਿੱਚ ਇਹ ਇਲਾਕਾ ਪੈਂਦਾ ਹੈ। ਇੱਥੇ ਲੋਕ ਲੋਕ ਆਪਣੇ ਪਸ਼ੂ ਹੋਣ ਜਾਂ ਟਰੈਕਟਰ ਹੋਣ, ਬੇੜੀਆਂ ਦੇ ਸਹਾਰੇ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੇ ਲੈ ਕੇ ਜਾ ਰਹੇ ਨੇ, ਕਿਉਂਕਿ ਸਭ ਤੋਂ ਵੱਡਾ ਡਰ ਇਹ ਹੈ ਕਿ ਜੋ ਐਸੈਟ ਹੈ, ਲੋਕਾਂ ਦੇ ਘਰਾਂ ਵਿੱਚ ਤਾਂ ਪਾਣੀ ਵੜ ਚੁੱਕਾ ਹੈ, ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਪਰ ਜੋ ਚੀਜ਼ ਬਚਾਈ ਜਾ ਸਕਦੀ ਹੈ ਉਸ ਨੂੰ ਬਚਾਉਣ ਦੀ ਹਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤੁਸੀਂ ਟਰੈਕਟਰ ਟਰਾਲੀ ਦੇਖ ਰਹੇ ਹੋ ਜਿਸ ਨੂੰ ਬੇੜੀ ਦੇ ਉੱਪਰ ਲੱਦ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਸੁਰੱਖਿਅਤ ਥਾਂ ਤੇ ਲੈ ਕੇ ਜਾਇਆ ਜਾ ਰਿਹਾ ਤਾਂ ਕਿ ਇਹ ਲੱਖਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਅਗਲੀ ਜੋ ਸਭ ਤੋਂ ਵੱਡੀ ਚੁਣੌਤੀ ਹੈ ਲੋਕਾਂ ਦੇ ਸਾਹਮਣੇ, ਉਹ ਹੈ ਆਪੋ ਆਪਣੇ ਪਸ਼ੂਆਂ ਨੂੰ ਸਾਂਭਣਾ ਤੇ ਉਹਨਾਂ ਪਸ਼ੂਆਂ ਦੇ ਲਈ ਜੋ ਇਕੱਠਾ ਕੀਤਾ ਗਿਆ ਚਾਰਾ ਹੈ ਉਸ ਨੂੰ ਸਾਂਭਣਾ, ਕਿਉਂਕਿ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਇਸ ਸਮੇਂ ਪਾਣੀ ਵੜ ਚੁੱਕਾ ਹੈ, ਲੋਕ ਆਪੋ ਆਪਣੇ ਘਰ ਛੱਡਣੇ ਸ਼ੁਰੂ ਹੋ ਚੁੱਕੇ ਨੇ। ਸਭ ਤੋਂ ਵੱਡੀ ਚੁਣੌਤੀ ਇਸ ਵੇਲੇ ਹੈ ਇੱਥੇ ਪਸ਼ੂਆਂ ਨੂੰ ਬਚਾਉਣਾ ਤੇ ਬਿਮਾਰੀਆਂ ਹੋਣ ਤੋਂ ਵੀ ਬਚਾਉਣਾ। ਜੀ ਹਾਂ, ਜਿਵੇਂ ਜਿਵੇਂ ਪਾਣੀ ਰੁਕੇਗਾ, ਖਤਮ ਹੋਏਗਾ, ਉਸ ਤੋਂ ਬਾਅਦ ਇਸ ਦਾ ਇੰਪੈਕਟ ਦਿਖਣਾ ਹੋਰ ਸ਼ੁਰੂ ਹੋਏਗਾ। ਤੁਹਾਨੂੰ ਯਾਦ ਹੋਏਗਾ ਦੋ ਹਜ਼ਾਰ ਤੇਈ ਦਾ ਫਲੱਡ ਜਦੋਂ ਇਸ ਇਲਾਕੇ ਦੇ ਵਿੱਚ ਆਇਆ ਸੀ ਤਾਂ ਕਈ ਫੁੱਟ ਤੱਕ ਗਾਰਾ ਪਿੰਡਾਂ ਦੇ ਵਿੱਚ ਵੜ ਗਿਆ ਸੀ ਤੇ ਉਸ ਤੋਂ ਬਾਅਦ ਲੋਕਾਂ ਨੂੰ ਕਈ ਮਹੀਨੇ ਲੱਗੇ ਇਸ ਤੋਂ ਉੱਭਰਨ ਦੇ ਲਈ। ਐਨਡੀਆਰਐਫ ਦੀਆਂ ਟੀਮਾਂ ਹੋਣ, ਸਥਾਨਕ ਪ੍ਰਸ਼ਾਸਨ ਹੋਵੇ ਜਾਂ ਬੇੜੀਆਂ ਚਲਾਉਣ ਵਾਲੇ ਮਛੇਰੇ ਹੋਣ, ਸਾਰੇ ਹੀ ਲੋਕਾਂ ਨੂੰ ਬਚਾਉਣ ਦੇ ਲਈ ਇਸ ਸਮੇਂ ਕੋਸ਼ਿਸ਼ਾਂ ਕਰ ਰਹੇ ਨੇ। ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਇਹ ਤਸਵੀਰ ਪੰਜਾਬ ਦੀ ਹੈ। ਜੀ ਹਾਂ, ਪੰਜਾਬ ਦੀ ਇਹ ਤਸਵੀਰ ਹੈ ਮੰਡ ਖੇਤਰ ਦੀ। ਮੰਡ ਖੇਤਰ ਦੇ ਵਿੱਚ ਇਸ ਸਮੇਂ ਕਿਸ਼ਤੀਆਂ ਚੱਲ ਰਹੀਆਂ ਨੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਲੋਕ ਖੇਤੀਬਾੜੀ ਕਰਕੇ ਹੁਣ ਆਪੋ ਆਪਣੇ ਕੰਮ ਨਿਬੇੜ ਰਹੇ ਸੀ, ਪਰ ਅਚਾਨਕ ਜਿਵੇਂ ਹੀ ਬਿਆਸ ਦਰਿਆ ਨੇ ਆਪਣਾ ਭਿਆਨਕ ਰੂਪ ਧਾਰਿਆ, ਉਸ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਹਰ ਪਾਸੇ ਪਾਣੀ ਹੈ। ਜਿੱਥੇ ਤੱਕ ਨਜ਼ਰ ਜਾ ਰਹੀ ਹੈ ਸਿਰਫ ਪਾਣੀ ਹੀ ਪਾਣੀ ਦਿਖ ਰਿਹਾ ਹੈ। ਤੇ ਇਹ ਪਾਣੀ ਕਿੰਨਾ ਹੋਰ ਲੋਕਾਂ ਨੂੰ ਡਰਾਏਗਾ, ਕਿੰਨਾ ਲੋਕਾਂ ਦਾ ਨੁਕਸਾਨ ਕਰੇਗਾ, ਇਸ ਦਾ ਸਹੀ ਸਹੀ ਅੰਦਾਜ਼ਾ ਲਗਾਉਣਾ ਔਖਾ ਹੈ। ਪ੍ਰਸ਼ਾਸਨ ਇਸ ਸਾਰੇ ਮੁੱਦੇ ਦੇ ਉੱਪਰ ਨਜ਼ਰ ਰੱਖ ਰਿਹਾ, ਸਾਰੇ ਇਲਾਕੇ ਦੇ ਉੱਪਰ ਨਜ਼ਰ ਰੱਖ ਰਿਹਾ, ਪਰ ਸਭ ਤੋਂ ਵੱਡੀ ਚੁਣੌਤੀ ਹੈ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਣਾ, ਲੋਕਾਂ ਤੱਕ ਰਸਦ ਪਹੁੰਚਾਏ ਜਾਣਾ। ਤੁਹਾਨੂੰ ਡਰੋਨ ਤਸਵੀਰਾਂ ਨਾਲ ਦਿਖਾਈਏ ਕਿ ਇਸ ਪੂਰੇ ਇਲਾਕੇ ਦਾ ਹਾਲ ਕੀ ਹੈ। ਤੁਸੀਂ ਇਹ ਦੇਖੋ, ਏਰੀਅਲ ਤਸਵੀਰ ਤੁਸੀਂ ਦੇਖੋ, ਜਿੱਥੇ ਜਿੱਥੇ ਥੋੜਾ ਉੱਚਾ ਇਲਾਕਾ ਹੈ ਉੱਥੇ ਪਾਣੀ ਨਹੀਂ ਵੜਿਆ, ਪਰ ਲਗਭਗ ਅੱਸੀ ਪਰਸੈਂਟ ਇਲਾਕੇ, ਨੱਬੇ ਪਰਸੈਂਟ ਇਲਾਕੇ ਤੱਕ ਪਾਣੀ ਵੜ ਚੁੱਕਿਆ ਹੈ। ਜੋ ਫਸਲਾਂ ਨੇ ਉਹ ਡੁੱਬ ਚੁੱਕੀਆਂ ਨੇ। ਜਿੱਥੇ ਥੋੜਾ ਉੱਚਾ ਇਲਾਕਾ ਹੈ ਉੱਥੇ ਸਿਰਫ ਹਰਿਆਲੀ ਦਿਖ ਰਹੀ, ਬਾਕੀ ਸਾਰੇ ਪਾਸੇ ਪਾਣੀ ਦਿਖ ਰਿਹਾ। ਤੇ ਇਹਨਾਂ ਇਲਾਕਿਆਂ ਦੇ ਵਿੱਚ ਜੋ ਸੜਕਾਂ ਨੇ, ਸੜਕਾਂ ਡੁੱਬ ਚੁੱਕੀਆਂ ਨੇ, ਲੋਕ ਆਪਣੇ ਵਾਹਨ ਨਹੀਂ ਲੈ ਕੇ ਜਾ ਸਕਦੇ, ਕਿਉਂਕਿ ਇਸ ਗੱਲ ਦਾ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਕਿ ਸੜਕ ਕਿੱਧਰੋਂ ਸ਼ੁਰੂ ਹੋਈ ਹੈ ਤੇ ਕਿੱਥੇ ਖਤਮ ਹੋਈ ਹੈ। ਤੇ ਇਹ ਅਸੀਂ ਅਸਮਾਨ ਤੋਂ ਯਾਨੀ ਡਰੋਨ ਤੋਂ ਲਈਆਂ ਗਏ ਤਸਵੀਰਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਇਹ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, Sultanpur Lodhi ਦੇ ਇਲਾਕੇ ਨੇ, ਉਹ ਕਿਸ ਹੱਦ ਤੱਕ ਇਸ ਦਾ ਅਸਰ ਆਮ ਲੋਕਾਂ ਤੇ, ਆਮ ਪਿੰਡਾਂ ਦੇ ਵਿੱਚ ਜੋ ਲੋਕ ਰਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਦੇ ਉੱਪਰ ਪੈ ਰਿਹਾ ਹੋਵੇਗਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਤੱਕ ਰਸ ਰਸਦ ਤਾਂ ਪਹੁੰਚ ਵੀ ਸਕਦੀ ਹੈ, ਪਰ ਇਹਨਾਂ ਪਿੰਡਾਂ ਦੇ ਵਿੱਚ ਜੋ ਚਾਰਾ ਹੈ, ਜੋ ਪਸ਼ੂਆਂ ਦੇ ਲਈ ਇੰਤਜ਼ਾਮ ਕੀਤੇ ਗਏ ਸੀ, ਉਸ ਲਈ ਸਭ ਤੋਂ ਵੱਡਾ ਲੋਕਾਂ ਨੂੰ ਇਸ ਸਮੇਂ ਸਭ ਤੋਂ ਵੱਡੀ ਮੁਸ਼ਕਲ ਸਾਹਮਣੇ ਆ ਰਹੀ ਹੈ। ਪਰ ਇਸ ਦੇ ਵਿੱਚ ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਹਰ ਉਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੋ ਵੀ ਜੀਵ ਹੋਵੇ ਉਸ ਦੀ ਜ਼ਿੰਦਗੀ ਬਚਾਈ ਜਾ ਸਕੇ, ਉਸ ਨੂੰ ਰਸਦ ਉਸ ਤੱਕ ਪਹੁੰਚਾਈ ਜਾ ਸਕੇ। ਸਾਡੇ ਪੱਤਰਕਾਰ ਲਗਾਤਾਰ ਗਰਾਊਂਡ ਜ਼ੀਰੋ ਤੋਂ ਸਾਨੂੰ ਰਿਪੋਰਟ ਕਰ ਰਹੇ ਨੇ। ਚਰਨਜੀਤ ਢਿੱਲੋਂ ਸਾਡੇ ਪੱਤਰਕਾਰ ਨੇ, ਇਸ ਸਮੇਂ ਉਹ ਮੰਡ ਇਲਾਕੇ ਦੇ ਕਈ ਪਿੰਡਾਂ ਦਾ ਦੌਰਾ ਕਰ ਰਹੇ ਨੇ ਤੇ ਇਹਨਾਂ ਇਲਾਕਿਆਂ ਦੇ ਵਿੱਚ ਕਿਵੇਂ ਪਿੰਡ ਦੇ ਲੋਕ ਰੈਸਕਿਊ ਚਲਾ ਰਹੇ ਨੇ, ਕਿਵੇਂ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਤੇ ਕਿਸ ਤਰ੍ਹਾਂ ਪਸ਼ੂਆਂ ਦੇ ਲਈ ਵੀ ਜੋ ਇੰਤਜ਼ਾਮ ਕੀਤਾ ਜਾ ਸਕਦਾ ਹੈ ਉਸ ਦਾ ਵੀ ਇੰਤਜ਼ਾਮ ਕੀਤਾ ਜਾ ਰਿਹਾ। ਤੁਹਾਨੂੰ ਦਿਖਾਈਏ ਗਰਾਊਂਡ ਜ਼ੀਰੋ ਤੋਂ ਰਿਪੋਰਟ।
ਇਸ ਟਾਈਮ ਜਿਹੜੀ Sultanpur Lodhi ਦੇ ਵਿੱਚ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਔਰ ਇੱਕ ਪਾਸੇ ਤਾਂ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਸਮੁੰਦਰ ਹੀ ਸਮੁੰਦਰ ਨਜ਼ਰ ਆ ਰਿਹਾ ਵਾ, ਦੂਜੇ ਪਾਸੇ ਰੱਬ ਦੀ ਕਰੋਪੀ ਕਿ ਬਰਸਾਤ ਸ਼ੁਰੂ ਹੋ ਗਈ। ਜਿਹੜੇ ਲੋਕ ਪ- ਪਹਿਲਾਂ ਹੀ ਮੁਸ਼ਕਲ ਦੇ ਵਿੱਚ ਫਸੇ ਹੋਏ ਨੇ, ਅਚਾਨਕ ਸ਼ੁਰੂ ਹੋਈ ਬਰਸਾਤ ਨੇ ਉਹਨਾਂ ਦੀਆਂ ਪਰੇਸ਼ਾਨੀਆਂ ਹੋਰ ਵਧਾ ਦਿੱਤੀਆਂ ਨੇ। ਕੀ ਕਹਿਣਾ ਜੀ ਤੁਸੀਂ, ਇਸ ਹਲਕੇ ਦੇ ਵਿੱਚ ਚੱਲ ਰਿਹਾ, ਉੱਪਰੋਂ ਬਰਸਾਤ ਸ਼ੁਰੂ ਹੋ ਗਈ ਆ, ਪਰੇਸ਼ਾਨ ਤਾਂ ਪਹਿਲਾਂ ਹੀ ਬਹੁਤ ਲੋਕ, ਉਹਨਾਂ ਦੀਆਂ ਫਸਲਾਂ ਖਤਮ ਹੋ ਗਈਆਂ, ਉਹਨਾਂ ਦੀਆਂ ਸਭ ਕੁਝ ਖਤਮ ਹੋ ਗਿਆ, ਘਰਾਂ ਵਿੱਚ ਪਾਣੀ ਭਰ ਚੁੱਕਾ ਵਾ।
ਜੀ ਜੀ ਜੀ।
ਤੁਹਾਡਾ ਕੀ ਕਹਿਣਾ ਇਸ ਦੇ ਉੱਤੇ? ਬਰਸਾਤ ਚੱਲਣੀ ਸ਼ੁਰੂ ਹੋ ਗਈ ਆ, ਇਸ ਟਾਈਮ ਬਰਸਾਤ ਦੇ ਵਿੱਚ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਦੇਖੋ, ਇਸ ਸਮੇਂ ਜਿਹੜਾ ਆ ਇਹ ਇਲਾਕਾ ਜਿਹੜਾ ਸਾਰਾ ਆ, ਇਹ Sultanpur Lodhi ਦਾ ਹੜ੍ਹ ਪ੍ਰਭਾਵਿਤ ਤਾਂ ਹੈਗਾ ਹੀ ਹੈਗਾ, ਉੱਤੋਂ ਕੁਦਰਤ ਦੀ ਮਾਰ ਹੀ ਇੰਨੀ ਹੈ ਕਿ ਹੁਣ ਬਾਰਿਸ਼ ਸ਼ੁਰੂ ਆ ਤੇ ਜਿਹੜਾ ਲੋਕਾਂ ਦਾ ਜਨ ਜੀਵਨ ਇੰਨਾ ਕਿ ਜ਼ਿਆਦਾ ਖਰਾਬ ਆ ਕਿ ਅਸੀਂ ਤਾਂ ਆਪਣੀ ਸ਼ਹਿਰ, ਮੇਰਾ ਸ਼ਹਿਰ ਮੇਰੀ ਜ਼ਿੰਮੇਵਾਰੀ ਦੇ ਵੱਲੋਂ ਆਏ ਸੀਗੇ, ਮੈਡੀਸਨ ਵਗੈਰਾ ਪਹੁੰਚਾਈ ਆ ਲੋੜਵੰਦ ਲੋਕਾਂ ਤਾਈਂ, ਪਰ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਇਸ ਟਾਈਮ ਬਹੁਤ ਹੀ ਮੁਸ਼ਕਲਾਂ ਦਾ ਚੱਲ ਚੱਲਣ ਰਹੀ ਹੈ। ਬਾਕੀ ਇਹਦੇ 'ਚ ਥੋੜ੍ਹਾ ਪ੍ਰਸ਼ਾਸਨ ਦਾ ਰੋਲ ਇਹ ਹੈ ਕਿ ਇਹੀ ਕੰਮ ਜਿਹੜਾ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਆ, ਇਹਨਾਂ ਨੇ ਸ਼ੁਰੂ ਤੋਂ ਜਿਹੜਾ ਟਾਈਮ ਸੀਗਾ ਇਹਨਾਂ ਨੂੰ ਦੇਖਣ ਵਾਲਾ ਕਿ ਇਹ ਬੰਨ ਹਰ ਵਾਰ ਕਿਤੇ ਨਾ ਕਿਤੇ ਪਾਣੀ ਦੀ ਮਾਰ ਆਉਂਦੀ ਆ। ਇਹ ਸਾਰੇ ਆਪਣੀ ਪੋਲੀਟੀਕਲੀ ਐਕਟੀਵਿਟੀ ਦੇ ਵਿੱਚ ਲੱਗੇ ਆ ਲੀਡਰ, ਚਾਹੇ ਪੋਲੀਟੀਕਲ ਪਾਰਟੀ, ਚਾਹੇ ਮੌਜੂਦਾ ਸਰਕਾਰ ਆ, ਚਾਹੇ ਐਡਮਿਨਿਸਟ੍ਰੇਸ਼ਨ ਜਿੰਨਾ ਵੀ ਆ। ਇਹ ਬਾਅਦ ਵਿੱਚ ਆ ਕੇ ਇੱਥੇ ਰਸਤਾ ਬਚਾਉਂਦੇ ਆ ਵੀ ਹੁਣ ਅਸੀਂ ਤੁਹਾਡੀ ਆਹ ਹੈਲਪ ਕੀਤੀ, ਆਹ ਕੀਤੀ, ਜਦ ਕਿ ਜਿਹੜਾ ਪੋਲੀਟੀਕਲੀ ਚੈੱਕ ਇਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਸੀਗਾ ਕਿ ਜਿਹੜਾ ਚੈੱਕ ਆ ਇਸ ਏਰੀਏ ਦੇ ਵਿੱਚ ਕਿੱਥੇ ਕਿੱਥੇ ਪਾਣੀ ਦੀ ਮਾਰ ਪੈ ਸਕਦੀ ਹੈ, ਕਿਉਂਕਿ ਇਹ ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ ਇਲਾਕੇ 'ਚ।
ਤਾਂ ਪਰ ਜਿਹੜੇ ਲੋਕ ਬਿਮਾਰ ਨੇ ਉਹਨਾਂ ਨੂੰ ਕਿਸ ਕਿਸ ਤਰੀਕੇ ਦੇ ਨਾਲ ਕਿੱਦਾਂ ਇੱਥੇ ਲੋਕਾਂ ਨੂੰ ਲਿਆਉਣਾ ਵਾ, ਕਿੱਦਾਂ ਇਹ ਜ਼ਿੰਮੇਵਾਰੀ ਕਿਹਨਾਂ ਦੀ ਬਣਦੀ ਹੈ ਜੀ?
ਦੇਖੋ, ਸਰਕਾਰ ਦੀ ਜ਼ਿੰਮੇਵਾਰੀ ਮੈਂ ਜੋ ਦੇਖ ਰਿਹਾ ਕਿ ਬਾਅਦ ਵਿੱਚ ਜਿਹੜਾ ਨਾ ਇਹ ਸਰਕਾਰ ਕਹਿੰਦੀ ਕਿ ਸਾਡੇ ਕੋਲ ਪ੍ਰਬੰਧ ਪ੍ਰੋਪਰ ਆ, ਇਹੀ ਕੁਛ ਲੋੜ ਨਹੀਂ ਸੀ ਪੈਣੀ ਜੇ ਕਿਤੇ ਪਹਿਲਾਂ ਹੀ ਬੰਨ ਨੂੰ ਚੰਗੀ ਤਰ੍ਹਾਂ ਦੇਖਿਆ ਜਾਂਦਾ। ਸੰਬੰਧਿਤ ਰੈਵਨਿਊ ਅਫਸਰ ਜਿੰਨੇ ਵੀ ਉਹ ਵੀ ਜ਼ਿੰਮੇਵਾਰ ਆ, ਸੰਬੰਧਿਤ ਐਡਮਿਨਿਸਟ੍ਰੇਸ਼ਨ ਜ਼ਿਲ੍ਹੇ ਦਾ ਸਾਰਾ ਜ਼ਿੰਮੇਵਾਰ ਆ, ਜਦ ਕਿ ਇਹਨਾਂ ਨੂੰ ਜਦੋਂ ਸ਼ੁਰੂ ਤੋਂ ਹੀ ਇਹ ਪਹਿਲਾਂ ਦਾ ਹੁੰਦਾ ਤੇ ਇਹਨਾਂ ਨੂੰ ਲੋੜ ਨਹੀਂ ਸੀ ਪੈਣੀ। ਜਿਹੜਾ ਇਹ ਕਹਿਣ ਦੇ ਕਿ ਮੈਡੀਕਲ ਫੈਸਿਲਿਟੀ ਆ, ਗਰਾਊਂਡ ਜ਼ੀਰੋ ਤੇ ਬਿਲਕੁਲ ਕੋਈ ਇਦਾਂ ਦੀ ਗੱਲ ਨਹੀਂ ਗੀ। ਇਹਨਾਂ ਨੇ ਇੱਕ ਦੋ ਜਗ੍ਹਾ ਤੇ ਕੈਂਪ ਜ਼ਰੂਰ ਬਣਾਏ ਆ, ਪਰ ਉੱਥੇ ਵੀ ਸਾਰੇ ਅਫਸਰ ਆਪਣਾ ਪੱਲਾ ਝਾੜ ਕੇ ਗਾਂਹ ਜਾਂਦੇ ਆ।
ਤੁਹਾਨੂੰ ਲੱਗਦਾ ਕਿ ਜਿਹੜਾ ਪ੍ਰਬੰਧ ਆ ਇੱਥੇ ਹੋਣਾ ਚਾਹੀਦਾ ਜਿੱਥੇ ਸਪੋਰਟ ਆ ਪਾਣੀ ਦਾ, ਜਿੱਥੇ ਪਾਣੀ ਦਾ।
ਜਿੱਥੇ ਸਪੋਰਟ, ਜਿੱਥੇ ਜਿੱਥੇ ਜ਼ਰੂਰਤ ਆ ਜੀ, ਉੱਥੇ ਬਿਲਕੁਲ ਕੋਈ ਪ੍ਰਬੰਧ ਨਹੀਂ ਆ। ਇਹਨਾਂ ਨੂੰ ਚਾਹੀਦਾ ਕਿ ਜੇ ਪ੍ਰਬੰਧ ਹੀ ਕੋਈ ਕਰਨਾ ਤੇ ਇੱਥੇ ਘੱਟੋ ਘੱਟ ਅਗਨ ਬੋਰਡ ਐਂਬੂਲੈਂਸ ਅਵੇਲੇਬਲ ਹੋਵੇ, ਕੋਈ ਮੈਡੀਕਲ ਟੀਮ ਅਵੇਲੇਬਲ ਹੋਵੇ ਵੀ ਜੇ ਕਿਸੇ ਨੂੰ ਐਮਰਜੈਂਸੀ ਆ ਤੇ ਉਹਨੂੰ ਉੱਥੇ ਵੇਲੇ ਸੇਵਾ ਮਿਲ ਸਕੇ, ਮੈਡੀਕਲ ਏਡ ਮਿਲ ਸਕੇ।
ਇਹ ਸੀਗੇ Sultanpur Lodhi ਤੋਂ ਐਡਵੋਕੇਟ, ਜੋ ਕਿ ਇੱਥੇ ਰਾਹਤ ਸਮੱਗਰੀ ਲੋਕਾਂ ਨੂੰ ਮੈਡੀਕਲ ਦੀ ਜਿਹੜੀ ਸੇਵਾ ਪਹੁੰਚਾਉਣ ਲਈ ਇੱਥੇ ਪਹੁੰਚੀ ਆ ਟੀਮ।
ਤੇ ਸਾਡੇ ਪੱਤਰਕਾਰ ਚਰਨਜੀਤ ਢਿੱਲੋਂ ਇਸ ਸਮੇਂ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ ਕਿ ਕਿਸ ਹਾਲਾਤ ਤੋਂ ਲੋਕ ਗੁਜ਼ਰ ਰਹੇ ਨੇ ਤੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਹੁਣ ਅੱਧਾ ਦਿਨ ਗੁਜ਼ਰ ਚੁੱਕਿਆ ਹੈ। ਜਿਵੇਂ ਜਿਵੇਂ ਹਨੇਰਾ ਹੋਏਗਾ ਉਸ ਤੋਂ ਬਾਅਦ ਲੋਕਾਂ ਲਈ ਮੁਸ਼ਕਲ ਹੋਰ ਵਧਣ ਵਾਲੀ ਹੈ, ਕਿਉਂਕਿ ਇਸ ਪੂਰੇ ਇਲਾਕੇ ਦੇ ਵਿੱਚ ਕਿਤੇ ਕਿਤੇ ਬਿਜਲੀ ਸਪਲਾਈ ਵੀ ਇਸ ਸਮੇਂ ਪ੍ਰਭਾਵਿਤ ਹੋ ਰਹੀ ਹੈ ਤੇ ਲੋਕਾਂ ਦੀ ਆਵਾਜਾਈ ਤਾਂ ਰੁਕੀ ਹੀ ਹੋਈ ਹੈ। ਇਸ ਤੋਂ ਇਲਾਵਾ ਪੰਜਾਬ ਦੇ ਕਈ ਇਲਾਕੇ ਨੇ, ਜਿਵੇਂ ਕਿ ਅਸੀਂ ਹੁਸ਼ਿਆਰਪੁਰ ਦੀ ਗੱਲ ਕਰੀਏ, ਅਸੀਂ ਉਸ ਤੋਂ ਇਲਾਵਾ Pathankot ਦੀ ਗੱਲ ਕਰੀਏ, ਰਣਜੀਤ ਸਾਗਰ ਡੈਮ ਦੀ ਗੱਲ ਕਰੀਏ, ਪੌਂਗ ਡੈਮ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਵੀ ਜੋ ਪਾਣੀ ਦਾ ਪੱਧਰ ਹੈ ਉਹ ਵੀ ਖਤਰੇ ਨਿਸ਼ਾਨ ਤੋਂ ਬਿਲਕੁਲ ਹੇਠਾਂ ਹੈ, ਯਾਨੀ ਕਿ ਕਿਸੇ ਵੇਲੇ ਵੀ ਇਹਨਾਂ ਦਾ ਪੱਧਰ ਵੀ ਵੱਧ ਸਕਦਾ ਤੇ ਉੱਥੇ ਵੀ ਨੁਕਸਾਨ ਹੋ ਸਕਦਾ ਹੈ। ਇਸ ਦਾ ਅਸਰ ਇੱਕ ਹੋਰ ਪਾਸੇ ਦਿਖ ਰਿਹਾ। ਚੰਡੀਗੜ੍ਹ ਦੇ ਵਿੱਚ ਗੱਲ ਕਰੀਏ ਤਾਂ ਚੰਡੀਗੜ੍ਹ ਦੀ ਸੁਖਨਾ ਲੇਕ ਦੇ ਵਿੱਚ ਇਸ ਸਮੇਂ ਬੋਟਿੰਗ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਇੱਥੇ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ। ਤਾਂ ਸਿਰਫ ਮਾਲਵੇ ਦਾ ਖੇਤਰ ਛੱਡ ਕੇ ਜੇ ਅਸੀਂ ਗੱਲ ਕਰੀਏ, ਬਾਕੀ ਦੁਆਬੇ ਦਾ ਇਲਾਕਾ ਹੋਵੇ ਜਾਂ ਚੰਡੀਗੜ੍ਹ ਵਾਲੇ ਪਾਸੇ ਦਾ ਇਲਾਕਾ ਹੋਵੇ ਜਾਂ ਤਰਨਤਾਰਨ ਵਾਲੇ ਦਾ ਪਾਸੇ ਦਾ ਇਲਾਕਾ ਹੋਵੇ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਹੜ੍ਹ ਕਿਸੇ ਵੇਲੇ ਵੀ ਆ ਸਕਦੇ ਨੇ। ਜੋ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ, ਉਹ ਦਿਖਾਈਆਂ Sultanpur Lodhi ਤੋਂ। ਤਾਂ Sultanpur Lodhi ਦੇ ਵਿੱਚ ਤਾਂ ਇਸ ਸਮੇਂ ਹੜ੍ਹ ਆ ਹੀ ਚੁੱਕੇ ਨੇ, ਇਸ ਤਰ੍ਹਾਂ ਮੰਨ ਲਿਆ ਜਾਵੇ। ਸਾਡੇ ਪੱਤਰਕਾਰ ਪ੍ਰਭਮੀਤ ਸਿੰਘ ਵੀ ਇਸ ਸਮੇਂ ਗਰਾਊਂਡ ਜ਼ੀਰੋ ਤੇ ਮੌਜੂਦ ਨੇ, ਉਹ ਦਿਖਾ ਰਹੇ ਨੇ ਕਿਸ ਤਰ੍ਹਾਂ ਆਰਜੀ ਬੰਨ ਲੋਕਾਂ ਦੀ ਆਖਰੀ ਉਮੀਦ ਹੈ ਤੇ ਜੇਕਰ ਉਸ ਨੂੰ ਨੁਕਸਾਨ ਪਹੁੰਚਿਆ ਤਾਂ ਉਸ ਤੋਂ ਬਾਅਦ ਨੁਕਸਾਨ ਦਾ ਅੰਦਾਜ਼ਾ ਲਗਾਉਣਾ ਹੋਰ ਵੀ ਮੁਸ਼ਕਲ ਹੋ ਜਾਏਗਾ।
ਇਸ ਵਕਤ ਮੈਂ ਜਿਹੜੀ ਥਾਂ ਤੇ ਖੜਾ ਹੋਇਆ, ਮੇਰੇ ਤੁਸੀਂ ਖੱਬੇ ਪਾਸੇ Sultanpur Lodhi ਦੇਖ ਪਾਓਗੇ ਤੇ ਸੱਜੇ ਪਾਸੇ ਬਹੁਤ ਜਿਹੜਾ ਕਿ ਥੋੜੀ ਦੂਰੀ ਦੇ ਵਿੱਚ ਕੈਮਰੇ ਦੇ ਜ਼ਰੀਏ ਜ਼ੂਮ ਕਰਕੇ ਤੁਹਾਨੂੰ ਦਿਖਾਣਗੇ ਮੇਰੇ ਕੈਮਰਾ ਪਰਸਨ ਜਗਰੂਪ ਕਿ ਉਹ ਤਰਨਤਾਰਨ ਦਾ ਏਰੀਆ ਵਾ। ਹੁਣ ਇਸ ਥਾਂ ਦੇ ਉੱਤੇ ਮੇਰਾ ਆਉਣ ਦਾ ਕਾਰਨ ਕੀ ਹੈ? ਕਾਰਨ ਉਹਦਾ ਇਹੀ ਹੈ, ਇਹ ਆਰਜੀ ਜਿਹੜੇ ਨੇ ਕਿ ਬੰਨ ਬਣੇ ਹੋਏ ਨੇ, ਇਹ ਦਰਿਆ ਜਿਹੜਾ ਹੈ ਕਿ ਉਹ ਬਿਆਸ ਦਰਿਆ ਹੈ। ਇਸ ਵਕਤ ਪੂਰਾ ਆਪਣਾ ਕਿ ਉਹ ਧਾਰਨ ਕਰੀ ਬੈਠਾ ਇਹ ਦਰਿਆ। ਖਾਲਸਾ ਦੇ ਮੌਜੂਦ ਨੇ ਦਵਿੰਦਰ, ਇੱਥੇ ਆਉਣ ਦਾ ਕਾਰਨ ਤੁਸੀਂ ਕਹਿ ਰਹੇ ਸੀਗੇ ਕਿ ਨੁਕਸਾਨ ਇਹ ਹੋ ਸਕਦਾ ਇੱਥੋਂ, ਇਹ ਬਹੁਤ ਵੱਡੀ ਖਤਰੇ ਦੀ ਘੰਟੀ ਆ। ਆ ਜਿਹੜੇ ਪਾੜ ਪੈਂਦੇ ਪਏ ਨੇ, ਪਹਿਲਾਂ ਵੀ ਸਥਿਤੀ ਇਦਾਂ ਦੀ ਸੀ? ਮੈਂ ਤਾਂ ਸਵਾਲ ਕਰਦਾ ਮੈਂ ਕਿਉਂਕਿ ਤੁਸੀਂ ਪਹਿਲਾਂ ਇੱਥੇ ਹੋ ਕੇ ਗਏ ਹੋ।
ਬਿਲਕੁਲ ਜੀ, ਅਸੀਂ ਜਦੋਂ ਤਿੰਨ ਦਿਨ ਪਹਿਲਾਂ ਇੱਥੇ ਆਏ ਸੀ ਨਾ, ਉਦੋਂ ਉਸੇ ਥੋੜ੍ਹੇ ਜਿਹੇ ਏਰੀਏ ਵਿੱਚ ਪਾੜ ਪਏ ਸੀ ਤੇ ਇਸੇ ਤਰੀਕੇ ਨਾਲ ਪਾੜ ਪਏ ਸੀ। ਉਹ ਢਿੱਗਾਂ ਅੱਜ ਉੱਥੇ ਹੈ ਨਹੀਂ ਆ। ਉਦੋਂ ਇਹਦੇ ਬੰਨ੍ਹ ਦੀ ਜਿਹੜੀ ਚੌੜਾਈ ਸੀ ਲਗਭਗ ਪੰਜ ਫੁੱਟ ਸੀ ਤੇ ਹੁਣ ਉੱਥੇ ਦੇਖੀਏ ਤੇ ਦੋ ਫੁੱਟ ਰਹਿ ਗਿਆ ਵਾ।
ਹੂੰ
ਇਹ ਕਿਸੇ ਵੀ ਵੇਲੇ ਆਪਣਾ ਜਦੋਂ ਇੱਕ ਛੋਟਾ ਜਿਹਾ ਵੀ ਘੋਰ ਪੈਂਦਾ ਤੇ ਇਹਨੇ ਸਾਰਾ ਹੀ ਆ ਕਿੱਲੇ ਡੇਢ ਕਿੱਲੇ ਦਾ ਬੰਨ੍ਹ ਜਿਹੜਾ ਤੋੜ ਕੇ ਲੈ ਜਾਣਾ।
ਹੂੰ
ਜੇ ਤੁਸੀਂ ਬੰਨ੍ਹ ਦੇ ਅਗਲੇ ਬੰਨੇ ਦੇਖੋ ਤੇ ਝੋਨਾ ਨਿਸਰਿਆ ਪਿਆ ਵਾ, ਹੋਰ ਵੀਹਾਂ ਦਿਨਾਂ ਤੱਕ ਫਸਲ ਵੱਢੀ ਜਾਣੀ ਆ।
ਬਿਲਕੁਲ ਠੀਕ। ਹੂੰ
ਜ਼ਿਮੀਂਦਾਰਾਂ ਦਾ ਇੰਨਾ ਕੁ ਭਾਰਾ ਨੁਕਸਾਨ ਹੋ ਗਿਆ ਵੀ ਕਦੀ ਪੂਰਾ ਹੋ ਹੀ ਨਹੀਂ ਸਕਦਾ। ਜਿਹੜਾ ਤੇਈ 'ਚ ਹੋਇਆ ਵਾ, ਉਹ ਦੇਖੋ ਉਹ ਸਾਹਮਣੇ ਢਿੱਗ ਡਿੱਗ,
ਨਹੀਂ, ਉਹ ਦੇਖੋ, ਇਹ ਇਹ ਕੈਮਰੇ ਦੇ ਸਾਹਮਣੇ ਦੇਖੋ ਕਿੱਦਾਂ ਜਿਹੜੀਆਂ ਢਿੱਗਾਂ ਇਦਾਂ ਡਿੱਗਦੀਆਂ ਪਈਆਂ।
ਇਸੇ ਤਰ੍ਹਾਂ ਹੀ ਢਿੱਗਾਂ ਬਣ ਬਣ ਡਿੱਗਦੀਆਂ ਵਾ ਤੇ ਬੰਨ੍ਹ ਜਿਹੜਾ ਖਤਮ ਹੁੰਦਾ ਜਾ ਰਿਹਾ ਵਾ।
ਹੂੰ
ਜ਼ਿਮੀਂਦਾਰਾਂ ਦਾ ਜਿਹੜਾ ਨੁਕਸਾਨ ਤੇਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋਇਆ ਸੀ ਤੇ ਅਜੇ ਉਹਨਾਂ ਜ਼ਿਮੀਂਦਾਰਾਂ ਦੇ ਪੁਰਾਣੇ ਹਿਸਾਬ ਕਿਤਾਬ ਪੂਰੇ ਨਹੀਂ ਹੋਏ ਤੇ ਦੁਬਾਰਾ ਜਿਹੜੀ ਆਪਾਂ ਨੂੰ ਦਰਿਆਵਾਂ ਨੇ ਇਹ ਮਾਰ ਮਾਰੀ ਆ। ਇਹਦੇ ਨਾਲ ਇੱਕ ਇਹ ਜਿਹੜੇ ਇਸ ਜ਼ਿਮੀਂਦਾਰ ਤੇ ਮੇਨ ਫਸਲ ਤੇ ਡਿਪੈਂਡ ਆ, ਜੇ ਇੱਕ ਕਿੱਲੇ ਦਾ ਕਿਸੇ ਦਾ ਨੁਕਸਾਨ ਹੋ ਜੇ ਤੇ ਉਹ ਭਰਪਾਈ ਪੂਰੀ ਨਹੀਂ ਹੁੰਦੀ ਤੇ ਇਹ ਸਾਰਾ ਸਾਰੀ ਸਾਰੀ ਫਸਲ ਹੀ ਤਬਾਹ ਹੋ ਗਈ।
ਹੂੰ ਭਰਪਾਈ ਪੂਰੀ ਨਹੀਂ ਹੁੰਦੀ, ਹਜ਼ਾਰਾਂ ਕਿੱਲੇ ਨੇ, ਸਾਰੀ ਫਸਲ ਹੀ ਤਬਾਹ ਹੋ ਗਈ।
ਇਹਦੇ ਨਾਲ ਹੀ ਇਹਨਾਂ ਜ਼ਿਮੀਂਦਾਰਾਂ ਨੇ ਦੁੱਧ ਦਾ ਪਸ਼ੂ ਕੰਮ ਚੱਲਦਾ ਵਾ, ਉਹ ਵੀ ਖਤਮ ਹੋ ਗਿਆ, ਕਿਉਂਕਿ ਜੇ ਪੈਲੀ 'ਚ ਪੱਠੇ ਨਹੀਂ ਹੈਗੇ ਤੇ ਪਸ਼ੂਆਂ ਨੂੰ ਕੀ ਪਾਉਣਗੇ, ਦੁੱਧ ਕੀ ਕਰਨਗੇ।
ਹੂੰ ਉਹ ਵੀ ਖਤਮ ਹੋ ਗਿਆ, ਪਸ਼ੂਆਂ ਨੂੰ ਕੀ ਪਾਉਣਾ। ਬਿਲਕੁਲ ਠੀਕ ਹੈ
ਬਿਲਕੁਲ ਹੀ ਇਹਨਾਂ ਦਾ ਕੰਮ ਜਿਹੜਾ ਵਾ, ਰੁਜ਼ਗਾਰ ਦਾ ਜਿਹੜਾ ਸਾਧਨ ਆ, ਬਿਲਕੁਲ ਖਤਮ ਹੋ ਗਿਆ।
ਜੀ।
ਜਾਂ
ਗਰਾਊਂਡ ਜ਼ੀਰੋ ਤੇ ਮਤਲਬ ਕਿ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਪਈਆਂ, ਮੌਜੂਦਾ ਸਮਾਂ ਵੀ, ਆਉਣ ਵਾਲਾ ਸਮਾਂ ਵੀ ਜਿਹੜਾ।
ਆਉਣ ਵਾਲੇ ਸਮੇਂ ਦੀ ਆਪਾਂ ਨੂੰ ਇੱਥੋਂ ਤਸਵੀਰਾਂ ਦਿਸਦੀਆਂ ਵਾ, ਜੇ ਇਹ ਪਾੜ ਪੈਂਦਾ ਵਾ ਤੇ ਫਿਰ ਇੱਥੋਂ ਕੰਮ ਵਧਣਾ ਵਾ।
ਹੂੰ
ਇਹ ਆਉਣ ਵਾਲੇ ਸਮੇਂ ਦੀ ਤਸਵੀਰਾਂ ਨੇ।
ਆਉਣ ਵਾਲੇ ਸਮੇਂ ਦੀ ਤਸਵੀਰਾਂ ਨੇ। ਬੱਸੀ ਸਿੰਘ ਮੌਜੂਦ ਨੇ। ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ? ਕਿਹੜਾ ਪਿੰਡ ਤੁਹਾਡਾ?
ਅਸੀਂ ਰਾਮਪੁਰ ਗੌਰਾ ਜੀ।
ਰਾਮਪੁਰ ਗੋਰਾ। ਇਹ ਜਿਹੜਾ ਬੰਨ ਹੈ ਆਰਜੀ ਬੰਨ, ਇਹ ਆਪ ਹੀ ਤੁਹਾਡੇ ਲੋਕਾਂ ਵੱਲੋਂ ਬਣਾਇਆ ਗਿਆ?
ਆਹ ਵੀ ਲੋਕਾਂ ਪਤਾ ਜਾਂ ਆਪਣੀ ਮਦਦ ਕੀਤੀ ਆ। ਤੇਈ ਤੋਂ ਬਾਅਦ ਚ ਖਾਲਸਾ ਏਡ ਵਾਲੇ ਆਏ ਆ, ਬਾਬੇ ਸਰਹਾਈਏ ਨਾਲ ਜੋ ਮੂੰਹ ਟੁੱਟ ਗਿਆ ਸੀ ਉਹਨਾਂ ਬੱਧਾ ਨਾਲ ਸਾਡੇ ਮਦਦ ਕੀਤੀ ਆ।
ਹੂੰ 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 ਹੂੰ
ਮਾਝੋਂ ਦੁਆਬੇ ਸਾਰੀ ਸੰਗਤ ਆਣ ਕੇ ਵਧੀਆ, ਜੋ ਵੀ ਸੰਗਤਾਂ ਸਾਨੂੰ ਆਪਣੇ ਮਿੱਟੀ ਵੀ ਦਿੱਤੀ ਹੈ ਇਸ ਦੇ ਲੋਕਾਂ ਨੇ, ਸਾਰਾ ਕੁਝ ਦਿੱਤਾ।
ਜਿੰਨਾ ਜਿੰਦੇ ਕੋਲ ਹੋ ਪਾਇਆ ਸਾਰਿਆਂ ਨੇ ਮਦਦ ਕੀਤੀ ਹੈ।
ਤੇਲ ਫੁੱਲ ਸਾਨੂੰ ਸਰਕਾਰ ਨਹੀਂ ਦਿੱਤਾ, ਨਾ ਤੇਈ ਦਿੱਤਾ, ਨਾ ਅਸੀਂ ਹੁਣ ਉਮੀਦ ਰੱਖੀ ਉਹਨਾਂ ਦੀ। ਹੁਣ ਤਾਂ ਅਸੀਂ ਦਵਾਈਆਂ ਦੀ ਉਮੀਦ ਰੱਖੀ, ਉਹ ਵੀ ਸਾਨੂੰ ਇੱਕੋ ਦਵਾਈਆਂ ਦੇਈ ਜਾਂਦੇ, ਅਸੀਂ ਤਾਂ ਪਸ਼ੂਆਂ ਵਾਂਗੂ ਰਹਿ ਜਾਂਦੇ ਇੱਥੇ।
ਪਸ਼ੂਆਂ ਨੂੰ ਭੈੜੇ ਰਹਿ ਨਹੀਂ ਤੇ
ਬਾਅਦ ਪੁੱਛਦਾ ਪਿਆ ਪੰਜ ਸੱਤ ਦਿਨ ਤੋਂ, ਦਸ ਦਿਨ ਹੀ ਹੋ ਗਏ ਮੈਨੂੰ ਲੱਗਦਾ ਇਹ ਹਾਲਾਤ ਵੇਖਦੇ।
ਕੋਈ ਰਿਵਾਜ ਨਹੀਂ ਪਾਦਾ। ਆਹ ਧੰਨਵਾਦ ਜਾਂ ਸਾਡਾ ਪੁਲ ਬੱਧਾ ਚੀਮੇ ਨੇ ਬੱਧਾ ਕਰਕੇ ਜਿਹੜੀ ਇੱਥੋਂ ਸੰਗਤਾਂ ਆਉਂਦੀਆਂ ਮਦਦ ਕਰਦੇ, ਨਹੀਂ ਤੇ ਇਹ ਵੀ ਪਾਰ ਬੈਠੇ ਹੋਣੇ ਬੇੜੀਆਂ ਤੇ, ਔਰ ਸਾਰੇ ਲੰਘ ਲੰਘ ਕੇ ਆਉਂਦੇ ਬੇੜੀਆਂ ਦੇ।
ਮਦਦ ਕਰਤੀ। ਹਾਂ। ਹੂੰ। ਅੱਛਾ, ਮੈਂ ਮੈਂ ਇੱਕ ਚੀਜ਼ ਹੋਰ ਵੀ ਜਾਣਨੀ ਚਾਹੁੰਦਾ ਆ, ਜਿੱਦਾਂ ਆ ਤਸਵੀਰ ਦਿਸਦੀ ਪਈ ਆ ਜੋ ਅਪਾੜ ਪਿਆ ਹੋਇਆ ਮਿੱਟੀ ਦਾ ਜਿਹੜਾ ਐਡਾ ਵੱਡਾ, ਇਹ ਕਿੰਨੀ ਕੁ ਦੀ ਚੌੜਾਈ ਕਿੰਨੀ ਸੀਗੀ? ਦਸ ਪੰਦਰਾਂ ਫੁੱਟ ਸੀਗਾ ਇਹ?
ਇਹ ਦਸ ਪੰਦਰਾਂ ਫੁੱਟ ਤੋਂ ਜ਼ਿਆਦਾ ਹੀ। ਅਗਲੇ ਬੰਨੇ ਨਾਲ ਢੇਰੀ ਵੀ ਹੈਗੀ ਬੰਨ ਦੇ ਨਾਲ, ਸਪੋਰਟ ਵੀ ਹੈਗੀ ਬੂਟਿਆਂ ਦੇ ਹੈਗੀ ਸੀ, ਰੋਕੀ ਸੁੱਟੇ ਸੀ ਆਵੇ, ਲੋਜ ਵੀ ਹੈਗੀ ਤੋੜਿਆਂ ਦੀ, ਨੋਜ ਵੀ ਹੈਗੀ, ਨੋਜ ਤੱਕ ਘੜਿਆ ਵਾ ਇਹ ਤੇ ਪਤਾ ਨਹੀਂ ਤੇ ਤੁਹਾਡੇ ਜਾਂਦੇ ਜਾਂਦੇ ਹੀ ਆਪਣੇ ਖੁੱਲ ਜਾਣਾ ਨੇ।
ਹਾਂ, ਨੋਜ ਵੀ ਹੈਗੀ। ਹਾਂ ਹਾਂ। ਤੇ ਜੇ ਇਹ ਖੁੱਲ ਗਿਆ ਤੇ ਅੱਗੇ ਤਾਂ ਮੈਨੂੰ ਲੱਗਦਾ ਜਿਹੜੀ ਸਰਦਾਰ ਸਾਹਿਬ ਜ਼ਿਕਰ ਕਰਦੇ ਫਸਲ ਜਿਹੜੀ ਖੜੀ ਹੋਈ ਹੈ ਨੁਕਸਾਨੀ ਜਾਏਗੀ ਬਹੁਤ ਬੁਰੇ ਤਰੀਕੇ ਨਾਲ।
ਨਹੀਂ, ਅਸੀਂ ਤਾਂ ਉਮੀਦ ਲਾਹਤੀ ਉਹਦੀ, ਅਸੀਂ ਉਮੀਦ ਲਾਹਤੀ ਆਪਣੇ ਝੋਨੇ ਲਾਹਤੀ, ਗਾੜੀ ਕਮਾਦ ਵਾ ਥੋੜਾ ਜਿਹਾ, ਇਹਦੀ ਵੀ ਲਾਈ ਮੈਂ ਉਮੀਦ ਲਾਈ ਆ।
ਹੂੰ।
ਅਸੀਂ ਤਾਂ ਸਾਨੂੰ ਘਰਾਂ ਆ ਘਰਾਂ ਖਤਰਾ ਪਿਆ ਵਾ। ਇੱਥੋਂ ਟਰੈਕਟਰ ਸਾਡੇ ਆ ਵੀ ਨੌਜਵਾਨ ਖੜਨ ਦੇ, ਕੱਢ ਕੱਢ ਕੇ ਸਮਾਨ ਖੜਨ ਦੇ।
ਅੱਛਾ, ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇੱਥੇ ਨੁਕਸਾਨੇ ਗਏ ਨੇ, ਘਰ ਵੀ ਰੁੜੇ ਨੇ, ਤੁਹਾਡੇ ਰਿਸ਼ਤੇਦਾਰਾਂ ਦੇ ਵੀ ਘਰ ਸੀਗੇ, ਗਰਦੌਰੀ ਹੋਈ, ਖਰਾਬਾ ਮਿਲਿਆ ਕੁਝ?
ਹਾਂਜੀ, ਕੁੱਖ ਨਹੀਂ ਮਿਲਿਆ। ਅਸੀਂ ਤੇ ਘੱਟੋ ਘੱਟ ਦਸ ਦਸ ਵਾਰੀਆਂ ਅਸੀਂ ਖਾਤੇ ਵੀ ਦਿੱਤੇ ਆ, ਆ ਆਪਣੇ ਵੀ ਦੋਹਰੀ ਤੇਰੀ ਆ ਖਾਤੇ ਦੇ ਗਏ ਆ ਵੀ ਤੁਹਾਡੇ ਖਾਤੇ ਨਹੀਂ ਸਹੀ, ਸਹੀ ਕਰ ਕਰਕੇ ਮੁੜ ਕੇ ਨਵੇਂ ਖਾਤੇ ਖਿਲਾਏ। ਅਸੀਂ ਤਾਂ ਕੋਲੋਂ ਪੈਸੇ ਲਾ ਚੁੱਕੇ ਆ। ਆਹ ਦੋ ਜਾਨਾਂ ਗਈਆਂ ਇੱਥੇ ਸਾਡੇ ਬੱਚਿਆਂ ਨੇ ਗਈਆਂ, ਕਹਿੰਦੇ ਆੜ ਕੇ ਉਮੀਦ ਨਹੀਂ ਪੁੱਛੀ ਜਾਂ ਘਰ ਵਾਲਿਆਂ ਕੋਈ ਮਦਦ ਕਰੀਏ ਜਾਂ ਕੋਈ ਸਰਕਾਰੀ ਨੌਕਰੀ ਵੀ ਦੇ ਦਈਏ ਉਹਨਾਂ ਨੂੰ। ਕੋਈ ਉਹਨਾਂ ਸਾਨੂੰ ਉਮੀਦ ਨਹੀਂ ਰੱਖੀ ਨਾ ਕੋਈ ਸਾਡੀ
ਤੁਹਾਡੇ ਵਾਸਤੇ ਹੀ ਹੈ ਜੋ ਕੁਝ, ਭਾਵੇਂ ਮੁਨਾਫਾ ਹੈ ਭਾਵੇਂ ਨੁਕਸਾਨ ਹੈ, ਸਭ ਤੁਹਾਡਾ ਹੀ ਹੈ।
ਸਾਡਾ ਹੀ ਸਾਡਾ ਜਾਂ ਜਾਂ ਸਾਡੀਆਂ ਸੰਗਤਾਂ ਨਾਲ ਸਾਡੇ ਨਾਲ।
ਇਹੀ ਤਾਂ ਹਾਂ ਤੁਹਾਡੀਆਂ ਸੰਗਤਾਂ ਨਾਲ।
ਹਾਂਜੀ।
ਗਰਾਊਂਡ ਜ਼ੀਰੋ ਦੀ ਇਹ ਰਿਪੋਰਟ ਤੁਹਾਨੂੰ ਦਿਖਾ ਰਿਹਾ। ਬਿਆਸ ਦਰਿਆ ਵਾ ਜਿਹੜਾ ਮੁੱਖ ਕਾਰਨ ਬਣਦਾ ਪਿਆ ਟੁੱਟਣ ਦਾ, ਉਸ ਤੋਂ ਬਾਅਦ ਅੱਗੇ ਜੋ ਹਾਲਾਤ ਬਣੇ ਹੋਏ ਨੇ ਆਪਣੇ ਆਪ ਦੇ ਵਿੱਚ ਜਿਹੜੇ ਚਿੰਤਾ ਦਾ ਜ਼ਰੂਰ ਵਿਸ਼ਾ ਜਿਹੜਾ ਇਹ ਬਣਿਆ ਹੋਇਆ ਵਾ। ਗਰਾਊਂਡ ਜ਼ੀਰੋ ਦੀ ਰਿਪੋਰਟ ਦਿਖਾਉਣ ਦਾ ਕਾਰਨ ਇਹੀ ਹੈ ਕਿ ਐਕਚੁਅਲ ਦੇ ਵਿੱਚ ਜਿਹੜਾ ਕਿ ਸਥਿਤੀਆਂ ਕੀ ਨੇ। Sultanpur Lodhi ਦੇ ਰਾਮਪੁਰਾ ਗੌਰਾ ਇਸ ਵਕਤ ਅਸੀਂ ਪਿੰਡ ਦੇ ਵਿੱਚ ਖੜੇ ਹੋਏ ਹਾਂ। ਆਰਜੀ ਬੰਨ ਹੈ ਜੋ ਕਿ ਇਸ ਵਕਤ ਤੁਹਾਡੇ ਸਾਹਮਣੇ ਹੈ ਅੱਖਾਂ ਦੇ। ਕੀ ਹਾਲਾਤ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਏਗੇ ਹੁਣ ਇਹ ਤਾਂ ਜਿਹੜਾ ਕਿ ਸਮਾਂ ਹੀ ਦੱਸੇਗਾ, ਪਰ ਵਾਹਿਗੁਰੂ ਅੱਗੇ ਅਰਦਾਸ ਹੈ ਇਸ ਪਿੰਡਾਂ ਦੇ ਉੱਤੇ ਜਿਹੜਾ ਕਿ ਮਿਹਰ ਭਰੇ ਹੱਥ ਰੱਖੇ। ਪਰ ਲੋਕ ਨਾਲ ਜਿਨ੍ਹਾਂ ਕੋਲ ਉਮੀਦ ਕਰਨੀ ਚਾਹੀਦੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਜਿਨ੍ਹਾਂ ਨੇ ਪਲੈਨਿੰਗ ਬਣਾਉਣੀਆਂ ਨੇ, ਉਹਨਾਂ ਨੂੰ ਬਿਲਕੁਲ ਤੇ ਬਿਲਕੁਲ ਜਿਹੜਾ ਕਿ ਸਿਫਰ ਜਿਹੜਾ ਦਿਖਾ ਰਹੇ ਨੇ ਤੇ ਦੱਸਦੇ ਪਏ ਨੇ ਅਸੀਂ ਆਪਣੇ ਹਾਲ ਦੇ ਉੱਤੇ ਹੀ ਜਿਹੜੇ ਬੈਠੇ ਹੋਏ ਆ, ਜੋ ਹੋਏਗੀ ਉਹ ਦੇਖਿਆ ਜਾਏਗਾ। ਕੈਮਰਾ ਪਰਸਨ ਗਰੁੱਪ ਦੇ ਨਾਲ ਪ੍ਰੋਮਿਸਿੰਗ, PTC News, Sultanpur Lodhi.